ਮੈਂ ਆਪ ਜੀ ਨਾਲ ਇੱਕ ਗੱਲ ਸਾਂਝੀ ਕਰਕੇ ਗਿਆ ਸੀ ਪੰਜ ਸੱਤ ਸਾਲ ਪਹਿਲਾਂ। ਬਾਬਾ ਜੀ ਭੈਰੋਮਾਜਰੇ ਵਾਲੇ ਹੋਏ, ਬਾਬਾ ਕਰਤਾਰ ਸਿੰਘ ਜੀ, ਰੱਬ ਵਰਗੀ ਰੂਹ ਸੀ। ਉਹ ਝੀਲ ਚੰਡੀਗੜ੍ਹ ਦੇ ਉੱਤੇ ਬਣੀ ਹੋਈ ਹੈ ਇੱਕ, ਉੱਥੇ ਗੁਰਦੁਆਰਾ ਸੰਤ ਆਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਦੇ ਨਾਮ ਤੇ। ਰੱਬ ਦੇ ਪਿਆਰਿਓ, ਮਹਾਂਪੁਰਖਾਂ ਦੇ ਕੋਲੇ ਇੱਕ ਸੇਠ ਮੱਥਾ ਟੇਕਣ ਆ ਗਿਆ। ਬਾਬਾ ਕਰਤਾਰ ਸਿੰਘ ਜੀ ਭੈਰੋਮਾਜਰੇ ਵਾਲੇ ਕਹਿੰਦੇ ਕਹਿੰਦੇ ਵੀ ਸੇਠਾ ਵੀਹ ਹਜ਼ਾਰ ਰੁਪਇਆ ਦੇ ਦੀਂ, ਦਰਬਾਰ ਦੀ ਸੇਵਾ ਚੱਲਦੀ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਧਿਆਨ ਦਿਓ ਸਾਰੇ ਭਾਈ ਜਿਹੜੇ ਬੈਠੇ। ਉਹ ਕਹਿੰਦਾ ਮਹਾਰਾਜ ਸੱਤ ਵਚਨ, ਕੋਈ ਗੱਲ ਨਹੀਂ, ਤਾਂ ਕੀ ਹੈ, ਵੀਹ ਹਜ਼ਾਰ ਰੁਪਏ ਦੀ ਕਿੱਡੀ ਕੁ ਗੱਲ ਆ, ਮੈਂ ਸੇਠ ਹਾਂ, ਕੰਮਕਾਰ ਬੜਾ ਚੱਲਦਾ। ਵਾਅਦਾ ਕਰ ਲਿਆ ਤੇ ਗੁਰਮੁਖੋ ਬਾਹਰ ਜਾ ਕੇ ਕਹਿੰਦਾ ਇਹਨਾਂ ਨੂੰ ਕੀ ਪਤਾ ਸਾਧਾਂ ਨੂੰ ਵੀ ਵੀਹ ਹਜ਼ਾਰ ਬਣਦਾ ਕਿਵੇਂ। ਬਾਹਰ ਜਾ ਕੇ ਕੀ ਕਹਿੰਦਾ, ਇਹਨਾਂ ਨੂੰ ਕੀ ਪਤਾ ਸਾਧਾਂ ਨੂੰ ਵੀ ਵੀਹ ਹਜ਼ਾਰ ਬਣਦਾ ਕਿਵੇਂ ਹੈ। ਜਿਹੜਾ ਵੀ ਆਉਂਦਾ ਉਹਨੂੰ ਇਹ ਕਹਿੰਦੇ ਨੇ ਵੀਹ ਦੇ ਦੀ, ਤੀਹ ਦੇ ਦੀ। ਘਰੇ ਚਲਿਆ ਗਿਆ, ਬਿਮਾਰੀ ਭੈੜੀ ਲੱਗ ਗਈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪੀਜੀਆਈ ਉੱਥੇ ਹੀ ਦਾਖਲ ਕਰਵਾਤਾ ਸੇਠ ਨੂੰ। ਛੇ ਮਹੀਨੇ ਲੰਘ ਗਏ, ਠੀਕ ਹੈ ਨਾ ਹੋਵੇ। ਅੱਜ ਮਰਿਆ ਕੱਲ ਮਰਿਆ, ਅੱਜ ਮਰਿਆ ਕੱਲ ਮਰਿਆ, ਐ ਹੋਵੇ। ਹੁਣ ਸਾਧ ਸੰਗਤ ਜੀ ਬੈੱਡ ਦੇ ਉੱਤੇ ਪਿਆ, ਆਕਸੀਜਨ ਲੱਗੀ ਹੋਈ ਹੈ। ਬਾਬਾ ਕਰਤਾਰ ਸਿੰਘ ਭੈਰੋਮਾਜਰੇ ਵਾਲੇ ਉਹਦੇ ਬੈੱਡ ਦੇ ਮੂਹਰ ਦੀ ਲੰਘ ਗਏ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਦੋਂ ਉਹਦੀ ਸੁਰਤ ਨੇ ਕੰਮ ਕੀਤਾ, ਕਹਿੰਦੇ ਮਹਾਂਪੁਰਖ ਆਏ ਨੇ। ਜਦ ਹੀ ਸਾਧ ਸੰਗਤ ਜੀ ਕਹਿੰਦਾ ਨਾਲੀਆਂ ਜਿਹੀਆਂ ਲਾਹੋ ਮੇਰੀਆਂ। ਕਹਿੰਦੇ ਬਹਿ ਜਾ, ਮਰਨ ਵਾਲੀਆਂ ਤੂੰ। ਮਹਾਂਪੁਰਖਾਂ ਦੀ ਪਿੱਠ ਵੱਲ ਨੂੰ ਦੇਖ ਕੇ ਨਾ ਸਾਧ ਸੰਗਤ ਮੁੜੇ ਤਾਂ ਨਹੀਂ ਹੁਣ ਦਰਸ਼ਨ ਹੋ ਜਾਂਦੇ, ਸੁਪਨ ਦਰਸ਼ਨ ਵੀ ਹੁੰਦੇ ਆ ਕਈ ਵਾਰੀ, ਆਪਾਂ ਨੂੰ ਲੱਗਣ ਲੱਗ ਜਾਂਦਾ ਹੈਗਾ। ਕਹਿੰਦਾ ਮਹਾਂਪੁਰਖੋ ਵੀਹ ਹਜ਼ਾਰ ਦੀ ਜਗ੍ਹਾ ਤੇ ਚਾਲੀ ਹਜ਼ਾਰ ਦਊਂਗਾ, ਮੇਰੀ ਜਾਨ ਬਚ ਜਾਏਗਾ। ਜੀ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵੀਹ ਹਜ਼ਾਰ ਦੀ ਜਗ੍ਹਾ ਤੇ ਚਾਲੀ ਹਜ਼ਾਰ ਦੇਊਂਗਾ, ਮੇਰੀ ਜਾਨ ਬਚ ਜਾਵੇ। ਤੇ ਗੁਰਮੁਖੋ ਮਹਾਰਾਜ ਨੇ ਕਿਰਪਾ ਕਰਤੀ। ਬੜਾ ਦਿਆਲੂ ਹੈ ਇਹ, ਬਹੁਤ ਦਿਆਲੂ ਹੈ ਇਹ। ਇਹਦਾ ਸਾਧ ਸੰਗਤ ਜੀ ਮਿੰਟਾਂ 'ਚ ਰਾਜੇ ਤੋਂ ਭਿਖਾਰੀ, ਭਿਖਾਰੀ ਨੂੰ ਰਾਜਾ ਬਣਾ ਦਿੰਦਾ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਿੰਟ ਹੀ ਲਾਉਂਦਾ, ਇਹਨੂੰ ਸਿਰ ਮਾਤਰ ਸਮਾਂ ਹੀ ਲੱਗਦਾ ਹੈ, ਰਾਜਿਆਂ ਨੂੰ ਭਿਖਾਰੀ ਤੇ ਭਿਖਾਰੀ ਨੂੰ ਰਾਜੇ। ਤੇ ਅਸਲੀ ਰਾਜਾ ਕੌਣ ਹੈ ਬਈ? ਅਸਲੀ ਰਾਜਾ ਕੌਣ ਹੈ? ਅਸਲੀ ਰਾਜਾ ਉਹ ਹੈ ਜਿਹੜਾ ਗੁਰੂ ਨਾਨਕ ਦੇ ਰੰਗ ਵਿੱਚ ਰਤਿਆ ਗਿਆ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਸਨੂੰ ਬਖਸ਼ੇ ਸਿਫਤ ਸਲਾਹ, ਸੋ ਪਾਤਸ਼ਾਹੀ ਪਾਤਸ਼ਾਹ। ਅਸਲੀ ਰਾਜੇ ਨੇ।
ਸੇਠ ਹੋ ਗਿਆ ਠੀਕ। ਜਦੋਂ ਠੀਕ ਹੋ ਗਿਆ ਨਾ, ਚਾਲੀ ਹਜ਼ਾਰ ਰੁਪਇਆ ਲੈ ਕੇ ਮਹਾਂਪੁਰਖਾਂ ਕੋਲੇ ਪਹੁੰਚ ਗਿਆ, ਬਾਬਾ ਕਰਤਾਰ ਸਿੰਘ ਭੈਰੋ ਮਾਜਰਿਆਂ ਕੋਲੇ। ਔਰ ਰੱਬ ਦੇ ਪਿਆਰੇ, ਜਦੋਂ ਮੱਥਾ ਟੇਕਿਆ, ਮਹਾਂਪੁਰਖਾਂ ਨੇ ਗੱਟੀ ਚੱਕੀ ਨੋਟਾਂ ਦੀ, ਉਹਦੇ ਬੂਥੇ 'ਚ ਮਾਰੀ, ਚੱਕ ਓਏ ਕਹਿੰਦੇ, ਆਹ ਚੱਕ, ਤੇਰੀ ਮਾਇਆ ਕੀ ਕਰਨੀ ਆ ਅਸੀਂ। ਐ ਵੀ ਹੋ ਜਾਂਦਾ, ਰੱਬ ਦਾ ਪਿਆਰਾ ਹੋਵੇ, ਮਿਲਿਆ ਹੋਵੇ ਰੱਬ ਨੂੰ। ਕਹਿੰਦਾ ਮਹਾਰਾਜ ਜੀ ਵੀਹ ਮੰਗਿਆ ਸੀ, ਚਾਲੀ ਹੈ। ਕਹਿੰਦੇ ਤੇਰਾ ਰੋਗ ਕੱਟਣ ਵਾਸਤੇ ਮੰਗਿਆ ਸੀ, ਰੋਗ ਤਾਂ ਤੂੰ ਭੁਗਤ ਆਇਆਗਾ, ਜਿਹਦੇ ਆਖੋ ਸਤਨਾਮ।
ਵਾਹਿਗੁਰੂ।
ਕੌਣ ਸਮਝੂਗਾ? ਓਏ ਸਾਧੂ ਦੀਆਂ ਗੁੱਝੀਆਂ ਰਮਜ਼ਾਨੋ, ਸਾਧੂ ਦੀਆਂ ਗੁੱਝੀਆਂ ਰਮਜ਼ਾਨੋ, ਸਾਧੂ ਦੀਆਂ ਗੁੱਝੀਆਂ ਵੇ ਸਮਝ ਜਵਾਨਾ ਕੀ ਜਾਣੇ, ਸਾਧੂ ਦੀਆਂ ਗੁੱਝੀਆਂ, ਸਾਧੂ ਦੀਆਂ ਗੁੱਝੀਆਂ ਰਮਜ਼ਾਨੋ, ਸਾਧੂ ਦੀਆਂ ਗੁੱਝੀਆਂ ਵੇ ਸਮਝ ਜਵਾਨਾ, ਵੇ ਸਮਝ ਜਵਾਨਾ ਕੀ ਜਾਣੇ, ਵੇ ਸਮਝ ਜਵਾਨਾ ਕੀ ਜਾਣੇ, ਸਮਝ ਜਵਾਨਾ। ਦੱਦਾ ਆਖੇ ਦੂਰ ਬੜੀ ਮੰਜ਼ਲ ਮੁਕੀਆਂ, ਦੱਦਾ ਆਖੇ ਮੰਜ਼ਲ, ਦੁਨੀਆ ਕੀ ਜਾਣੇ ਕਿੱਥੇ ਫੱਕਰ ਪਰਾਲੇ।